ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ ਉਹਨਾਂ ਦੇ ਪਰਿਵਾਰ ਕੋਲੇ ਜੋ ਘਟਨਾਕਰਮ ਸੀ ਉਹ ਵੀਡੀਓ 'ਚ ਦੇਖਿਆ ਸੀ ਕਿ ਵਿਆਹ 'ਚ ਬੈਠੇ ਬੰਦੇ ਦੇ ਸਿਰ 'ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ ਤੁਸੀਂ ਦੇਖਿਆ ਹੋਣਾ ਉਹ ਹਜੇ ਤੱਕ ਨਹੀਂ ਕੋਈ ਫੜਿਆ ਗਿਆ ਇੱਥੇ ਹੀ ਸਾਡਾ ਬਲਾਕ ਪ੍ਰਧਾਨ ਤਰਨ ਤਰਨ ਦਾ ਮਾਰਿਆ ਗਿਆ ਅੱਜ ਤੱਕ ਪੁਲਿਸ ਬੰਦੇ ਆਈਡੈਂਟੀਫਾਈ ਨਹੀਂ ਕਰ ਸਕੀ ਨਾ ਜਿਸ ਕਰਨ ਆਇਆ ਇੱਥੇ ਉਹ ਫੜੀছে ਉਹ ਡਰਦੇ ਡਰਾਉਂਦੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪਰਚਾ ਵਾਪਸ ਲੈ ਲਓ ਔਰ ਅਸੀਂ ਧਰਨਾ ਲਾ ਕੇ ਸਕਿਉਰਿਟੀ ਉਹਦੇ ਲਈ ਸਾਰੀ ਰਾਤ ਬੈਠਾ ਤਾਂ ਸਕਿਉਰਿਟੀ ਮਿਲੀ ਅੱਜ ਇਸ ਪਰਿਵਾਰ ਦੇ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ ਪਹਿਲਾਂ ਚਾਰ ਹਮਲੇ ਸਰਪੰਚ ਸਾਹਿਬ ਤੇ ਹੋਏ ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ ਜੇ ਇਨਾ ਕੋਈ ਮੁਕੰਮਲ ਸਿਕਿਉਰਿਟੀ ਹੁੰਦੀ ਚਾਰ ਹਮਲਿਆਂ ਤੋਂ ਬਾਅਦ ਤਾਂ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ ਉਹ ਗੈਂਗਸਟਰ ਦੇ ਨਾ ਸਕਦੇ ਹੁਣ ਹਜੇ ਤੱਕ ਪਰਿਵਾਰ ਵਾਲਿਆਂ ਨੂੰ ਮਿਲੇ ਅਸੀਂ ਉਹ ਕਹਿੰਦੇ ਸਿਕਿਉਰਿਟੀ ਸਾਨੂੰ ਦੋ ਬੰਦੇ ਭੇਜਤੇ ਐ ਉਹ ਪਹਿਲਾਂ ਵੀ ਇੱਕ ਵਾਰੀ ਬੰਦਾ ਭੇਜਤਾ ਸੀ ਜਦੋਂ ਸਿਰ 'ਚ ਗੋਲੀ ਵਜੀ ਸੀ ਸਰਪੰਚ ਸਾਹਿਬ ਦੇ ਉਹ ਵੀ ਵਾਪਸ ਲੈ ਲਿਆ ਸੀ ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ ਕੋਈ ਮਰ ਗਿਆ ਮਾਰਾ ਗਿਆ ਪੰਜਾਬ ਦੀ ਪੁਲਿਸ ਇੱਥੋਂ ਤੱਕ ਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ ਸੋ ਹੁਣੇ ਗੱਲ ਕੀਤੀ ਐ ਐਸਐਸਪੀ ਸਾਹਿਬ ਨਾਲ ਏਡੀਜੀਪੀ ਸਿਕਿਉਰਿਟੀ ਨਾਲ ਵੀ ਕਮ ਸੇ ਕਮ ਇਹਨਾਂ ਨੂੰ 4 ਬੰਦੇ ਘਟੋਂ ਘਟ ਦਿੱਤੇ ਜਾਣ ਬੰਦੇ ਆਈਡੈਂਟੀਫਾਈ ਕੀਤੇ ਜਾਣ ਐਸਐਸਪੀ ਸਾਹਿਬ ਇੱਥੇ ਆ ਕੇ ਕਮ ਸੇ ਕਮ ਦੱਸਣ ਵੀ ਅਸੀਂ ਬੰਦੇ ਆ ਆਇਡੈਂਟੀਫਾਈ ਕਰ ਲਿਆ ਆ ਬੰਦਾ ਇਨਕਾਊਂਟਰ ਹੋ ਗਿਆ ਆ ਬੰਦੇ ਸਾਡੀ ਭਾਲ جاری ਹੈ ਅਸੀਂ ਲਗਾ ਬਸ ਭਾਲ جاری ਹੈ ਜੀ ਟੀਮ ਲੱਗੀ ਹੋਈ ਹੈ ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ ਸੋ ਮੈਂ ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਇਸ ਗੱਲ ਦਾ ਕਿ ਪਲਾਨ ਕਰ ਰਹੇ ਸਦੀ ਦੇਰੀਏ ਚ ਮੈਂ ਸਰਕਾਰ 7-8 ਮਹੀਨੇ ਰਹਿ ਗਿਆ ਲੱਛ ਦੇਖੋ ਮੈਂ ਤਾਂ ਭਾਈ ਮੇਰਾ ਮੇਰੇ ਬੋਲੇ ਤੇ ਫਿਰ ਬਹੁਤ ਸਾਰਾ ਵਿਵਾਦ ਹੋ ਜਾਂਦਾ ਹੈ ਜਨਤਾ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਮੈਂ ਤਾਂ ਇਹ ਕਿਹਾ ਇਹਨਾਂ ਦਾ ਕੰਮ 1 ਮਹੀਨੇ ਚ ਮੁਕਾ ਸਕਦੇ ਪਰ ਇਲਾਜ ਸਾਡੇ ਕੋਲ ਉਹੀ ਹੈ ਫਾਰਮੂਲਾ ਨੰਬਰ 2 ਜਿਹਦੀ ਵਾਰੀ ਵਾਰੀ ਮੈਂ ਗੱਲ ਕਰਦਾ ਦੂਸਰਾ ਜਿਹੜੇ ਕਲਪਰੇਟਸ ਹੈ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ 120B ਚ ਰੱਖਣਾ ਚਾਹੀਦਾ ਜਿਹੜੇ ਪਰਿਵਾਰ ਗੈਂਗਸਟਰਾਂ ਨਾਲ ਇਨਵੋਲਡ ਹੈਗੇ ਸਦਾ ਇੱਕ ਗੱਲ ਹੈ ਇੱਕੀ ਫਾਰਮੂਲਾ ਹੋਰ ਦੂਜਾ ਕੋਈ ਫਾਰਮੂਲਾ ਨਹੀਂ ਤਾਦਾ ਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਆ ਸਕਦੀ ਹੈ ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਲਿਆਂਦੀ ਹੈ ਸੋ ਅੱਜ ਮੈਂ ਇੱਥੇ ਆਇਆ ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਭੁੱਲਰ ਸਾਹਿਬ ਨੇ ਵੀ ਸਾਰੇ ਲੋਕਾਂ ਨੇ ਦੱਸਿਆ ਸੀ ਸੋ ਮੈਂ ਤੇ ਸੁਖਜਿੰਦਰ ਰੰਦਾਵਾ ਸਾਹਿਬ ਜਿਹੜੇ ਗ੍ਰਹਿ ਮੰਤਰੀ ਰਹੇ ਹੈ ਸਾਡੇ ਹੋਮ ਮਿਨਿਸਟਰ ਰਹੇ ਹੈ ਉਹ ਵੀ ਨਾਲ ਆਏ ਹੈ ਨਾਲ ਦਲਵੀ ਸਾਹਿਬ ਆਏ ਹੈ ਜੀਰਾ ਸਾਹਿਬ ਆਏ ਹੈ ਸਾਰੇ ਬਲਾਕ ਪ੍ਰਧਾਨ ਆਏ ਹੈ ਸਾਰੇ ਇਸ ਹਲਕੇ ਦੀ ਖੇਮ ਕਰਨੇ ਉਹ ਗਹਿਰਾ ਦੁੱਖ ਪ੍ਰੇਟਾ ਆਇਆ ਔਰ ਅਸੀਂ ਇਹ ਕਿਹਾ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਈ ਬੇਸ਼ੱਕ ਉਹ ਕਿਸੇ ਪਾਰਟੀ ਦੇ ਸਰਪੰਚ ਹੋਣ ਅਸੀਂ ਉਹਨਾਂ ਦੇ ਨਾਲ ਹੈ ਪਰਿਵਾਰ ਦੇ ਨਾਲ ਹੈ ਜਦੋਂ ਸਾਨੂੰ ਸੱਦਣਗੇ ਅਸੀਂ ਖੜੇ ਹੋਵਾਂਗੇ